ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਰਾਖੇ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਪ੍ਰਭ ਸਿਉ ਰਾਖ ਸਹਾਈ, ਧਨ ਹਮਾਰਾ ਮੀਤ। ਅੰਮ੍ਰਿਤ ਬਾਣੀ ਹਰ ਹਰ ਤੇਰੀ ਮੇਰੀ। ਚਲਨ ਬੁਝੀ ਸੀਤਲ ਹੋਇ ਮਨਾ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਚੌਥਾ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਤੇ ਮੁਕਤ ਭੈ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਤੇ ਮੁਕਤ ਭੈ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਮੇਰੇ ਰਾਮ ਹਰ ਜਨ ਆਰੋਗ ਭੈ, ਗੁਰ ਬਚਨੀ ਨ ਜਪਿਆ ਮੇਰਾ ਹਰ ਹਰ, ਤਿਨ ਕੈ ਹਉਮੈ ਰੋਗ ਗਏ। ਰਹਾਉ। ਬ੍ਰਹਮਾ ਵਿਸ਼ਨ ਮਹਾਦੇਉ ਤ੍ਰਿ ਗੁਣ ਰੋਗੀ, ਵਿੱਚ ਹਉਮੈ ਗਾਰ ਕਮਾਈ। ਜਿਨ ਕੀਏ ਤਿਸੇ ਨ ਕੀਤੈ ਬਪੜੇ, ਹਰ ਗੁਰਮੁਖ ਸੋਝੀ ਪਾਈ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕੋ ਜਨਮ ਮਰਨ ਦੁਖ ਭਾਰੀ।
ਗੁਰ ਪ੍ਰਸਾਦੀ ਕੋ ਵਿਰਲਾ ਛੂਟੈ, ਤਿਸ ਜਨ ਕੋ ਹਉ ਬਲਿਹਾਰੀ। ਜਿਨ ਸਿਫਤ ਸਾਚੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰ ਵਸੈ, ਗੁਰਮੁਖ ਬ੍ਰਹਮ ਵਿਚਾਰੋ। ਜਿਨ ਸਿਫਤ ਸਾਚੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰ ਵਸੈ, ਗੁਰਮੁਖ ਬ੍ਰਹਮ ਵਿਚਾਰੋ। ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ, ਕੁੱਲ ਲੁਕਾਈ ਦੇ ਗਿਆਨ ਦਾਤਾ, ਮੁਕਤੀ ਦਾਤਾ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਮੁਬਾਰਕ ਦੇ ਅੰਦਰ ਸੰਧਿਆ ਵੇਲੇ ਜੁੜ ਬੈਠੇ ਗੁਰੂ ਪਿਆਰੇ ਹਾਂ। ਲੜੀਵਾਰ ਚੱਲ ਰਹੀ ਵਿਚਾਰ ਜਪੁਜੀ ਸਾਹਿਬ, ਸਤਵੀਂ ਪੌੜੀ ਅੱਜ ਵਿਚਾਰ ਰਹੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਤਵੀਂ ਪੌੜੀ ਦੇ ਅੰਦਰ ਉਮਰ ਵੱਡੀ ਦੀ ਗੱਲ ਕਰਕੇ ਤੇ ਗੁਣਾਂ ਤੋਂ ਹੀਣੇ ਮਨੁੱਖ ਦਾ ਜ਼ਿਕਰ ਕੀਤਾ ਹੈ ਕਿ ਜੇਕਰ ਬਹੁਤੀ ਲੰਬੀ ਉਮਰ ਵੀ ਹੋ ਜਾਵੇ, ਪਰ ਮਨੁੱਖ ਦੇ ਕੋਲ ਗੁਣ ਨਾ ਹੋਣ, ਉਹ ਲੰਬੀ ਉਮਰ ਵੀ ਕਿਸੇ ਅਰਥ ਨਹੀਂ ਰੱਖਦੀ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਦੇ ਨੇ, ਜੇ ਜੁਗ ਚਾਰੇ ਆਰਜਾ ਹੋਰ ਸੁਣੀ ਹੋਏ। ਕਹਿੰਦੇ ਜੇਕਰ ਕਿਸੇ ਮਨੁੱਖ ਦੀ ਉਮਰ ਚਾਰ ਯੁੱਗਾਂ ਜਿੰਨੀ ਹੋ ਜਾਵੇ, ਚਾਰ ਯੁੱਗਾਂ ਦੀ ਉਮਰ ਬਹੁਤ ਲੰਬੀ ਇਤਿਹਾਸ ਦੇ ਵਿੱਚ ਦੱਸੀ ਜਾਂਦੀ ਹੈ। ਵੈਸੇ ਤਾਂ ਗੁਰਬਾਣੀ ਇਹਨਾਂ ਯੁੱਗਾਂ ਦੀ ਗੱਲ ਨਹੀਂ ਕਰਦੀ, ਜਦੋਂ ਪਾਤਸ਼ਾਹ ਜੀ ਸੁਭਾਅ ਦੀ ਗੱਲ ਕਰਦੇ ਨੇ ਕਿ ਜਦੋਂ ਮਨੁੱਖ ਦੇ ਅੰਦਰ ਲਾਲਚ ਹੈ, ਤ੍ਰਿਸ਼ਨਾ ਹੈ ਤੇ ਕਲਯੁਗੀ ਹੈ, ਜੇ ਸੱਚ ਹੈ, ਪ੍ਰੇਮ ਹੈ ਤੇ ਸਤਯੁਗੀ ਹੈ। ਸੁਭਾਅ ਦੀ ਗੱਲ ਜ਼ਿਆਦਾਤਰ ਗੁਰਬਾਣੀ 'ਚ ਕੀਤੀ ਗਈ ਹੈ, ਪਰ ਜੋ ਪ੍ਰਚਲਿਤ ਰੀਤੀ ਸੀ, ਜੋ ਪ੍ਰਚਲਿਤ ਗੱਲ ਚੱਲ ਰਹੀ ਸੀ, ਉਹਨਾਂ ਨੂੰ ਪਾਤਸ਼ਾਹ ਜੀ ਨੇ ਜਿੱਥੇ ਵਰਤਣ ਦੀ ਲੋੜ ਪਈ, ਉੱਥੇ ਵਰਤਿਆ ਹੈ। ਪਰ ਜਦੋਂ ਖੰਡਨ ਕਰਨ ਦੀ ਲੋੜ ਪਈ, ਉੱਥੇ ਸ਼ਬਦਾਂ 'ਚ ਖੰਡਨ ਵੀ ਕੀਤਾ ਹੈ। ਤੇ ਇੱਥੇ ਪਾਤਸ਼ਾਹ ਜੀ ਨੇ ਉਸ ਉਦਾਹਰਨ ਲਿਆ ਹੈ, ਜੋ ਲੋਕ ਯੁੱਗਾਂ ਦਾ ਪ੍ਰਭਾਵ ਮੰਨਦੇ ਨੇ ਤੇ ਯੁੱਗਾਂ ਦੇ ਮੁਤਾਬਕ ਚੱਲਣਾ ਚਾਹੁੰਦੇ ਨੇ। ਸਾਹਿਬ ਜੀ ਕਹਿੰਦੇ, ਪਿਆਰਿਆ, ਚੱਲ ਮੰਨ ਲੈਂਦੇ ਆ ਕਿ ਯੁੱਗਾਂ ਦੀ ਉਮਰ ਬੜੀ ਲੰਬੀ ਹੈ, ਪਰ ਜੇ ਉਸ ਯੁੱਗ ਜਿੰਨੀ, ਜੇ ਜੁਗ ਚਾਰੇ ਆਰਜਾ, ਜੇ ਚੌਹਾਂ ਯੁੱਗਾਂ ਜਿੰਨੀ ਉਮਰ ਕਿਸੇ ਦੀ ਹੋ ਜਾਵੇ, ਉਸ ਤੋਂ ਵੀ ਉੱਪਰ ਕਹਿੰਦੇ ਹੋਰ ਦਸੂਣੀ ਹੋਏ, 10 ਗੁਣੀ ਹੋਰ ਵੱਧ ਜਾਏ, ਤੇ ਉਹਦੇ ਨਾਲ ਕੀ ਪਰਮਾਤਮਾ ਨਾਲ ਮਿਲਾਪ ਹੋ ਜਾਵੇ? ਕੀ ਪਰਮਾਤਮਾ ਇੰਨੀ ਉਮਰ ਦੇ ਕੇ ਉਸ ਇਨਸਾਨ ਕੋਲੋਂ ਖੁਸ਼ ਹੋ ਜਾਵੇਗਾ? ਕਹਿੰਦੇ ਇੱਥੋਂ ਤੱਕ ਦੇਖੋ ਕਿ ਉਮਰ ਵੀ ਬਹੁਤ ਲੰਬੀ ਹੋ ਜਾਵੇ, ਨਵਾਂ ਖੰਡਾਂ ਵਿੱਚ, ਕਹਿੰਦੇ ਸਾਰੀ ਧਰਤੀ ਤੇ ਉਸ ਇਨਸਾਨ ਨੂੰ ਸ੍ਰਿਸ਼ਟੀ ਦੇ ਲੋਕ ਜਾਣਦੇ ਹੋਣ, ਹਰ ਇੱਕ ਦੇ ਮੂੰਹ ਤੇ ਉਸ ਇਨਸਾਨ ਦਾ ਨਾਮ ਚੜ੍ਹਿਆ ਹੋਵੇ, ਉਮਰ ਵੀ ਲੰਬੀ ਹੈ ਤੇ ਸੋਭਾ ਵੀ ਬਹੁਤ ਹੈ। ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚੱਲੇ ਸਭ ਕੋਏ। ਕਹਿੰਦੇ ਹਰੇਕ ਮਨੁੱਖ ਉਹਦੇ ਹੁਕਮ ਦੇ ਵਿੱਚ ਚੱਲਣ ਲੱਗ ਜਾਏ, ਚੰਗਾ ਨਾਮ ਕਹਾਏ ਕੇ ਫਿਰ ਉਹ ਇਨਸਾਨ ਆਪਣਾ ਨਾਮ ਵੀ ਸੋਹਣਾ ਰੱਖ ਲਵੇ। ਜਸ ਕੀਰਤ ਜਗ ਲੇ, ਕਹਿੰਦੇ ਸੋਭਾ ਵੀ ਪੂਰੀ ਸੰਸਾਰ ਦੇ ਲੋਕ ਕਰਨ ਲੱਗ ਜਾਣ, ਹਰ ਪਾਸੇ ਉਹਦੀ ਜੈ ਜੈਕਾਰ ਹੁੰਦੀ ਹੋਵੇ। ਉਮਰ ਵੀ ਵੱਡੀ, ਨਾਮ ਵੀ ਚੰਗਾ, ਤੇ ਸਾਰੀ ਸ੍ਰਿਸ਼ਟੀ ਦੀ ਸੋਭਾ ਵੀ ਬਣ ਜਾਵੇ। ਪਰ ਕੀ ਪਰਮਾਤਮਾ ਖੁਸ਼ ਹੋ ਗਿਆ? ਕਹਿੰਦੇ ਜੇ ਤਿਸ ਨਜ਼ਰ ਨਾ ਆਵਈ ਤਾਂ ਵਾਤ ਨਾ ਪੁੱਛੇ ਕੇ। ਜੇ ਇੰਨੀ ਵੱਡੀ ਉਮਰ ਵਾਲੇ ਮਨੁੱਖ ਦੇ, ਇੰਨੀ ਸੋਭਾ ਵਾਲੇ ਮਨੁੱਖ ਦੇ ਮਨ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਨਹੀਂ ਵਸਿਆ, ਸਾਹਿਬ ਕਹਿੰਦੇ ਇੰਨੀ ਵੱਡੀ ਉਮਰ ਦਾ ਕੋਈ ਲਾਭ ਹੀ ਨਹੀਂ। ਉਹ ਸਾਰੀ ਉਮਰ ਕਲਪਦਾ ਕਲਪਦਾ ਆਪ ਵੀ ਕਲਪਦਾ ਰਹੇਗਾ ਤੇ ਦੂਜਿਆਂ ਨੂੰ ਕਲਪਾਈ ਜਾਏਗਾ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਜਾਏ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਜੇ ਬਹੁਤ ਹੀ ਉਮਰ ਹੋਵੇ ਤੇ ਪਰ ਬਗੈਰ ਸਿਮਰਨ ਤੋਂ ਮਨੁੱਖ ਦੀ ਉਮਰ ਸੱਪ ਦੀ ਉਮਰ ਵਰਗੀ ਹੈ। ਆਮ ਕਹਾਵਤ ਹੈ ਕਿ ਸੱਪ ਦੀ ਉਮਰ ਲੰਬੀ ਹੁੰਦੀ ਹੈ। ਕਹਿੰਦੇ ਉਹ ਸੱਪ ਵਰਗਾ ਮਨੁੱਖ ਹੈ ਜਿਹਨੇ ਪਰਮਾਤਮਾ ਦਾ ਸਿਮਰਨ ਨਹੀਂ ਕੀਤਾ, ਉਮਰ ਬਹੁਤ ਲੰਬੀ ਭੋਗੀ, ਪਰ ਸਿਮਰਨ ਤੋਂ ਸੱਖਣਾ ਰਿਹਾ। ਕਹਿੰਦੇ ਉਹ ਮਨੁੱਖ ਦੀ ਕੋਈ ਸੋਭਾ ਨਹੀਂ ਹੋ ਸਕੀ, ਉਸ ਮਨੁੱਖ ਨੂੰ ਕੋਈ ਪਰਮਾਤਮਾ ਦੇ ਦਰ ਤੇ ਆਦਰ ਸਤਿਕਾਰ ਨਹੀਂ ਮਿਲਿਆ। ਇੱਥੇ ਵੀ ਕਿਰਪਾ ਕਰਦੇ ਨੇ, ਜੇ ਤਿਸ ਨਜ਼ਰ ਨਾ ਆਵਈ ਤਾਂ ਵਾਤ ਨਾ ਪੁੱਛੇ ਕੇ। ਕਹਿੰਦੇ ਜੇ ਪਰਮਾਤਮਾ ਦੀ ਨਜ਼ਰ ਦੇ ਵਿੱਚ ਪ੍ਰਵਾਨ ਨਹੀਂ ਹੋਇਆ, ਤਾਂ ਉਹਦੀ ਦਰਗਾਹ ਦੇ ਵਿੱਚ ਕੋਈ ਵੀ ਹਾਮੀ ਨਹੀਂ ਭਰੇਗਾ, ਕੋਈ ਉਹਦੀ ਗੱਲਬਾਤ ਨਹੀਂ ਪੁੱਛੀ ਜਾਏਗੀ। ਜਿਵੇਂ ਗੁਰੂ ਅਰਜਨ ਸਾਹਿਬ ਜੀ ਨੇ ਫਰਮਾਨ ਕੀਤਾ, ਕਹਿਣ ਲੱਗੇ, ਅਤਿ ਸੁੰਦਰ, ਕੋਈ ਬਹੁਤਾ ਜ਼ਿਆਦਾ ਸੋਹਣਾ ਹੋਵੇ, ਅਤ ਸੁੰਦਰ ਕੁਲੀਨ, ਕੁਲੀਨ ਕਹਿੰਦੇ ਉੱਚੀ ਕੁੱਲ ਦਾ। ਪਾਤਸ਼ਾਹ ਕਹਿੰਦੇ ਸੋਹਣਾ ਵੀ ਬਹੁਤ ਹੋਵੇ ਤੇ ਕੁੱਲ ਵੀ ਬੜੀ ਉੱਚੀ ਹੋਵੇ। ਅਤ ਸੁੰਦਰ ਕੁਲੀਨ ਚਤਰ, ਚਲਾਕ ਵੀ ਬਹੁਤ ਜ਼ਿਆਦਾ ਹੋਵੇ। ਮੁਖ ਗਿਆਨੀ ਧਨਵੰਤ, ਮੂੰਹ ਦੇ ਵਿੱਚ ਗਿਆਨ ਦੀਆਂ ਗੱਲਾਂ ਵੀ ਬਹੁਤ ਹੋਣ ਤੇ ਧਨਵਾਨ ਵੀ ਬਹੁਤ ਵੱਡਾ ਹੋਵੇ। ਇਹੋ ਕੁਝ ਲੱਭਦੇ ਜ਼ਿੰਦਗੀ 'ਚ ਵੀ ਸਾਨੂੰ ਇੰਨਾ ਕੁ ਕੁਝ ਮਿਲ ਜੇ ਤੇ ਅਸੀਂ ਬਹੁਤ ਚੰਗੇ ਹਾਂ। ਪਾਤਸ਼ਾਹ ਕਹਿੰਦੇ ਨਹੀਂ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਉਹਦੇ ਜੀਵਨ ਦੇ ਵਿੱਚ ਅਕਾਲ ਪੁਰਖ ਦਾ ਸ਼ੁਕਰਾਨਾ ਨਹੀਂ ਆਇਆ, ਜੇ ਉਹਨੇ ਕਦੇ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਨਹੀਂ ਕੀਤੀ, ਪਾਤਸ਼ਾਹ ਕਹਿੰਦੇ ਉੱਥੇ ਵਿਸਰਦੀ ਲਾਸ਼ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮ੍ਰਿਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਪਾਤਸ਼ਾਹ ਕਹਿੰਦੇ ਮਰਿਆ ਬਰਾਬਰ ਹੈ, ਤੁਰਿਆ ਫਿਰਦੀ ਲਾਸ਼ ਹੈ। ਜੇ ਉਹਦੇ ਹਿਰਦੇ ਦੇ ਵਿੱਚ ਰੱਬ ਦੀ ਬੰਦਗੀ ਨਹੀਂ ਆਈ, ਜੇ ਉਹਦੇ ਹਿਰਦੇ ਦੇ ਵਿੱਚ ਰੱਬ ਨਹੀਂ ਵਸਿਆ, ਜਿਹਨੇ ਸਾਰਾ ਕੁਝ ਦਿੱਤਾ ਹੈ, ਪਰ ਉਹ ਭੁਲਾ ਕੇ ਬਹਿ ਗਿਆ। ਆ ਕਿਸੇ ਦੀ ਇੰਟਰਵਿਊ ਸੁਣ ਰਹੇ ਸੀ, ਬੋਲਿਆ ਤੇ ਉਹਨਾਂ ਨੇ ਸੱਚ ਹੀ। ਇੰਟਰਵਿਊ ਵਾਲੇ ਨੇ ਪੁੱਛ ਲਿਆ, ਕਹਿੰਦੇ ਰੱਬ ਨੂੰ ਕਦੋਂ ਯਾਦ ਕਰਦੇ? ਤੇ ਉਹਨਾਂ ਸਿੱਧਾ ਹੀ ਜਵਾਬ ਦਿੱਤਾ, ਕਹਿੰਦੇ ਜਦੋਂ ਟਾਈਮ ਲੱਗਦਾ ਉਦੋਂ ਯਾਦ ਕਰਦੇ, ਜਦੋਂ ਕਿਤੇ ਟਾਈਮ ਲੱਗਦਾ, ਕਿਉਂਕਿ ਕਾਰੋਬਾਰ ਤੇ ਝਮੇਲਿਆਂ ਦੇ ਵਿੱਚ ਇਨਸਾਨ ਨੂੰ ਰੱਬ ਚੇਤੇ ਨਹੀਂ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣਾ ਪੈ ਗਿਆ, ਦੁੱਖ ਦਾਰੂ ਸੁੱਖ ਰੋਗ। ਕਹਿੰਦੇ ਜਦੋਂ ਦੁੱਖ ਆਉਂਦਾ ਏ, ਫਿਰ ਪਰਮਾਤਮਾ ਚਿੱਤ ਦੇ ਵਿੱਚ ਆਉਂਦਾ ਏ, ਤੇ ਜਦੋਂ ਪਰਮਾਤਮਾ ਚਿੱਤ 'ਚ ਆਉਂਦਾ ਏ, ਫਿਰ ਉਹ ਦੁੱਖ ਜਿਹੜਾ ਉਹ ਦਾਰੂ ਬਣ ਜਾਂਦਾ, ਦਵਾ ਬਣ ਜਾਂਦਾ, ਉਹ ਦੁੱਖ ਕੱਟਿਆ ਜਾਂਦਾ ਏ। ਪਰ ਜਦੋਂ ਦੁੱਖ ਕੱਟਿਆ ਗਿਆ, ਸੁੱਖ ਆ ਗਿਆ, ਫਿਰ ਰੱਬ ਭੁੱਲ ਗਿਆ। ਕਹਿੰਦੇ ਉਹ ਸੁੱਖ ਫੇਰ ਰੋਗ ਬਣ ਗਿਆ। ਦੁੱਖ ਦਾਰੂ ਸੁੱਖ ਰੋਗ ਭਇਆ। ਕਹਿੰਦੇ ਦੁੱਖ ਦਾਰੂ ਬਣ ਜਾਂਦਾ ਹੈ, ਦੁੱਖ ਦਵਾਈ ਬਣ ਜਾਂਦੀ ਹੈ, ਕਿਉਂਕਿ ਉਦੋਂ ਸਿਮਰਨ ਚੱਲਦਾ ਹੈ, ਉਦੋਂ ਪਰਮਾਤਮਾ ਦੀ ਬੰਦਗੀ ਹੋਣ ਲੱਗ ਜਾਂਦੀ ਹੈ। ਪਰ ਜਦੋਂ ਸੁੱਖ ਆ ਜਾਂਦਾ ਹੈ, ਫਿਰ ਬੰਦਗੀ ਛੁੱਟ ਜਾਂਦੀ ਹੈ। ਇਸ ਕਰਕੇ ਇਹ ਚੱਲਦਾ ਹੀ ਰਹਿੰਦਾ ਹੈ। ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਏ ਸੁੱਖ, ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ, ਤਿੱਥੇ ਬੋਲਣ ਹਾਰੀਏ, ਤਿੱਥੇ ਚੰਗੀ ਚੁੱਪ। ਪਾਤਸ਼ਾਹ ਕਹਿੰਦੇ ਭਾਈ ਤੂੰ ਬੋਲਣਾ ਹੀ ਵਿਅਰਥ ਹੈ, ਜਿੱਥੇ ਦੁੱਖਾਂ ਨੂੰ ਛੱਡ ਕੇ ਸੁੱਖ ਮੰਗੇ ਜਾਂਦੇ।
ਸਾਹਿਬ ਕਹਿੰਦੇ ਦੁੱਖਾਂ ਨੂੰ ਹਰੇਕ ਹੀ ਛੱਡਣਾ ਚਾਹੁੰਦਾ ਏ, ਸੁੱਖ ਹੀ ਮੰਗਦੇ ਨੇ, ਪਰ ਪਿਆਰਿਆ ਚੇਤੇ ਰੱਖੀਂ, ਸੁੱਖ ਦੁੱਖ ਦੋਏ ਦਰ ਕੱਪੜੇ, ਤਾਂ ਸਰੀਰ ਦੇ ਕੱਪੜੇ। ਜੇ ਕਿਸੇ ਨੇ ਨਵਾਂ ਕੱਪੜਾ ਪਾਇਆ ਤੇ ਉਹ ਇੱਕ ਨਾ ਇੱਕ ਦਿਨ ਪੁਰਾਣਾ ਹੋ ਜਾਣਾ, ਤੇ ਜੇ ਪੁਰਾਣਾ ਪਾਇਆ ਤੇ ਉਹਨੂੰ ਬਦਲ ਕੇ ਨਵਾਂ ਪਾਉਣਾ ਪੈਣਾ ਹੈ। ਕਹਿੰਦੇ ਇਹ ਸੁੱਖ ਤੇ ਦੁੱਖ ਜਿੰਨਾ ਚਿਰ ਜ਼ਿੰਦਗੀ ਚੱਲਦੀ ਹੈ, ਇਹ ਤੇਰੇ ਨਾਲ ਹੀ ਚੱਲਦੇ ਰਹਿਣੇ ਨੇ। ਇਹੋ ਜਿਹਾ ਝੂਠਾ ਵਾਅਦਾ ਨਹੀਂ ਕਰਦੇ ਕਿ ਤੂੰ ਬੰਦਗੀ ਕਰ ਤੇ ਤੇਰੇ ਦੁੱਖ ਸਾਰੇ ਕੱਟੇ ਜਾਣਗੇ। ਕਹਿੰਦੇ ਦੁੱਖਾਂ ਨਾਲ ਲੜਨ ਦੀ ਜਾਚ ਸਿਖਾ ਦਾਂਗੇ, ਦੁੱਖਾਂ ਦੇ ਵਿੱਚ ਘਬਰਾਏਗਾ ਨਹੀਂ, ਇਹ ਸਪਿਰਿਟ ਤੇਰੇ ਅੰਦਰ ਭਰ ਦਾਂਗੇ, ਪਰ ਇਹ ਦੁੱਖ ਵੀ ਉਹਦੀ ਦਾਤ ਹੈ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਭਿ ਦਾਤ ਤੇਰੀ ਦਾਤਾਰ, ਕਹਿੰਦੇ ਤਾਂ ਪਰਮਾਤਮਾ ਦੀ ਦਾਤ ਹੈ। ਦੁੱਖ ਸੁੱਖ ਜ਼ਿੰਦਗੀ ਦਾ ਸਰਮਾਇਆ ਹੈ, ਜਿਉਂਦੇ ਰਹਿਣ ਦੀ ਨਿਸ਼ਾਨੀ ਹੈ ਕਿ ਮੈਂ ਜਿਉਂਦਾ ਹਾਂ। ਦੁੱਖ ਸੁੱਖ ਆਉਂਦੇ ਜਾਂਦੇ ਆ। ਦੁੱਖਾਂ ਦੇ ਵਿੱਚ ਘਬਰਾਉਣਾ ਨਹੀਂ, ਸੁੱਖਾਂ ਦੇ ਵਿੱਚ ਉਛਲਣਾ ਨਹੀਂ। ਇਹ ਪਾਤਸ਼ਾਹ ਜੀ ਨੇ ਸਿਧਾਂਤ ਦਿੱਤਾ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੇ। ਸਾਹਿਬ ਕਹਿੰਦੇ ਜਿਹੜਾ ਦੁੱਖਾਂ ਨੂੰ ਵੇਖ ਕੇ ਘਬਰਾਉਂਦਾ ਨਹੀਂ, ਦੁੱਖਾਂ ਦੇ ਵਿੱਚ ਬਹੁਤਾ ਉਛਲਦਾ ਨਹੀਂ ਤੇ ਆਪਣੇ ਜੀਵਨ ਤੋਂ ਡਰ ਕੱਢ ਦਿੰਦਾ ਹੈ, ਕਹਿੰਦੇ ਉਹਦੇ ਵਾਸਤੇ ਦੁੱਖ ਸੁੱਖ ਕੋਈ ਵੱਡੀ ਮਹੱਤਤਾ ਨਹੀਂ ਰੱਖਦੇ। ਜਿਵੇਂ ਪੁੱਜੇ ਹੋਏ ਸੁਭਾਅ ਵਾਸਤੇ, ਪਹੁੰਚੇ ਹੋਏ ਮੰਜ਼ਿਲ ਵਾਲੇ ਵਾਸਤੇ ਉਹ ਮੰਜ਼ਿਲ ਇੱਕ ਮਿੱਟੀ ਵਰਗੀ ਹੋ ਜਾਂਦੀ ਹੈ। ਜਿੰਨਾ ਚਿਰ ਮੰਜ਼ਿਲ ਤੇ ਨਹੀਂ ਪਹੁੰਚਦੇ, ਓਨਾ ਚਿਰ ਉਹ ਮੰਜ਼ਿਲ ਬੜੀ ਸੋਨੇ ਵਰਗੀ ਜਾਪਦੀ ਹੈ, ਪਰ ਜਦੋਂ ਉੱਥੇ ਪਹੁੰਚ ਗਏ, ਫਿਰ ਉਹ ਕੁਝ ਵੀ ਨਹੀਂ ਦਿਸਦੀ। ਫਿਰ ਕਹੀਦਾ ਬਸ ਇਹੀ ਸੀ, ਇਹਦੋਂ ਵੱਡੀ ਕੋਈ ਚੀਜ਼ ਹੀ ਨਹੀਂ, ਇਹ ਤਾਂ ਕੁਝ ਵੀ ਨਹੀਂ। ਪਾਤਸ਼ਾਹ ਕਹਿੰਦੇ ਜਿੰਨਾ ਚਿਰ ਦੂਰ ਹਾਂ, ਓਨਾ ਚਿਰ ਚਾਹਤ ਹੈ, ਪਰ ਜਦੋਂ ਪਹੁੰਚ ਗਏ, ਉਦੋਂ ਬਹੁਤ ਮਾਮੂਲੀ ਜਿਹੀ ਚੀਜ਼ ਰਹਿ ਜਾਂਦੀ ਹੈ। ਇਸ ਕਰਕੇ ਸਾਹਿਬ ਜੀ ਨੇ ਕਹਿ ਦਿੱਤਾ, ਪਿਆਰਿਆ, ਜ਼ਿੰਦਗੀ ਦੇ ਵਿੱਚ ਜੇ ਤੇਰੇ ਕੋਲੇ ਗੁਣ ਨਹੀਂ ਆਏ, ਲੰਬੀ ਉਮਰ, ਸ਼ੋਭਾ, ਪੈਸਾ, ਬਹੁਤਾ ਗਿਆਨੀ, ਗੁਣੀ ਗਿਆਨੀ ਹੋਣਾ, ਇਹ ਸਾਰਾ ਕੁਝ ਵਿਅਰਥ ਹੈ। ਇਹਦੇ ਵਿੱਚੋਂ ਰੱਬ ਖੁਸ਼ ਨਹੀਂ ਹੁੰਦਾ। ਦੁਨੀਆ 'ਚ ਸ਼ੋਭਾ ਮਿਲ ਸਕਦੀ ਹੈ, ਕਿਸੇ ਦਾ ਚਿਹਰਾ ਮੋਹਰਾ ਸੋਹਣਾ ਹੈ, ਉਹਨੂੰ ਫਿਲਮਾਂ ਦੀ ਹੀਰੋਇਨ ਬਣਾ ਦੇਣਗੇ, ਪਰ ਕਿੰਨਾ ਕੁ ਚਿਰ, 30-35 ਸਾਲ ਬਾਅਦ ਤੇ ਉਹ ਚਿਹਰਾ ਝੜ ਹੀ ਜਾਣਾ। ਪਰ ਜਿਹਦੇ ਕੋਲ ਗੁਣ ਨੇ, ਡਾਕਟਰ ਅਬਦੁਲ ਕਲਾਮ ਵਰਗਾ ਇਨਸਾਨ, ਉਹਦਾ ਨਾ ਚਿਹਰਾ ਸੋਹਣਾ ਸੀ, ਨਾ ਕੱਦ ਕਾਠ ਸੋਹਣਾ ਸੀ, ਪਰ ਉਹਦੇ ਕੋਲੇ ਗੁਣ ਸੋਹਣੇ ਸੀ। ਉਹਨਾਂ ਗੁਣਾਂ ਕਰਕੇ ਜਿਹੜੇ ਗੁਣਾਂ ਦੇ ਪੁਜਾਰੀ ਨੇ, ਉਹ ਉਹਨਾਂ ਨੂੰ ਯਾਦ ਕਰਦੇ ਆ। ਤੇ ਜਿਨ੍ਹਾਂ ਨੇ ਚਿਹਰਾ ਮੋਹਰਾ ਦੇਖਣਾ ਹੈ, ਉਹ ਅੱਜ ਵਾਲਿਆਂ ਨੂੰ ਯਾਦ ਕਰੀ ਜਾਂਦੇ ਆ, ਦੇਖੋ ਜੀ, ਇਹਦਾ ਚਿਹਰਾ ਬੜਾ ਲਿਸ਼ਕਦਾ, ਇਹ ਸਪੀਚ ਦਿੰਦਾ ਬੜਾ, ਠੋਕ ਕੇ ਹਿੱਕ ਤੇ ਗੱਲ ਕਰਦਾ ਏ। ਪਰ ਉਹਨਾਂ ਗੱਲਾਂ ਦਾ ਲਾਭ ਕੀ, ਜਿਹੜਾ ਸੰਸਾਰ ਦੇ ਆਪਣੇ ਦੇਸ਼ ਦੇ ਲੋਕਾਂ ਦਾ ਬੇੜਾ ਗਰਕ ਕਰੀ।
ਜਿਹਦੇ ਕੋਲੇ ਪਾਵਰ ਆਉਣ ਤੇ ਹੰਕਾਰ ਆ ਗਿਆ ਤੇ ਹੰਕਾਰ ਦੇ ਨਾਲ ਪਰਜਾ ਨੂੰ ਦੁਖੀ ਕਰੀ ਜਾਵੇ, ਉਹਦੇ ਚਿਹਰੇ ਸੋਹਣੇ ਦੇ ਕੋਈ ਲਾਭ ਨਹੀਂ। ਉਹਦੇ ਨਾਲੋਂ ਗੁਣਾਂ ਵਾਲਾ ਇਨਸਾਨ ਨਿੱਕੇ ਮਾੜੇ ਜਿਹੇ ਚਿਹਰੇ ਵਾਲਾ ਵੀ ਸਤਿਕਾਰਯੋਗ ਹੈ। ਜਿਵੇਂ ਅਸ਼ਟਾਬਕਰ ਦਾ ਨਾਮ ਆਉਂਦਾ ਹੈ, ਕਹਿੰਦੇ ਅਸ਼ਟਾਬਕਰ ਦੇ ਸਰੀਰ ਵਿੱਚ ਅੱਠ ਵਿੰਗ ਪੈਂਦੇ ਸੀ। ਚਿਹਰਾ ਵੀ ਉਹਦਾ ਬਹੁਤਾ ਸੋਹਣਾ ਨਹੀਂ ਸੀ। ਉਸ ਸਮੇਂ ਦਾ ਜੇ ਰੂਪ ਇਨਸਾਨ ਗਿਣਿਆ ਜਾਵੇ ਤਾਂ ਅਸ਼ਟਾਬਕਰ ਸੀ, ਪਰ ਜੇ ਗੁਣੀ ਗਿਆਨੀ ਸੋਹਣਾ ਗਿਣਿਆ ਜਾਵੇ ਗੁਣਾਂ ਕਰਕੇ ਤਾਂ ਵੀ ਅਸ਼ਟਾਬਕਰ ਸੀ। ਉਹਦੇ ਕੋਲੇ ਗੁਣ ਬਹੁਤ ਸਨ। ਉਸ ਸਮੇਂ ਦਾ ਇਨਸਾਨ ਸਮਝਦਾਰ, ਸਭ ਤੋਂ ਜ਼ਿਆਦਾ ਗੁਣਾਂ ਦਾ ਖਜ਼ਾਨਾ ਸੀ, ਉਹ ਇਨਸਾਨ ਅਸ਼ਟਾਬਕਰ ਸੀ। ਸਰੀਰ 'ਚ ਵਿੰਗ ਪੈਂਦੇ ਸੀ, ਸਰੀਰ ਸੋਹਣਾ ਨਹੀਂ ਸੀ, ਪਰ ਗੁਣਾਂ ਕਰਕੇ, ਸੋਹਣਾ ਹੋਣ ਕਰਕੇ ਅੱਜ ਤੱਕ ਵੀ ਜਿੰਨਾ ਚਿਰ ਸਮਾਜ 'ਚ ਗੁਣਾਂ ਦੀ ਗੱਲ ਚੱਲੇਗੀ, ਓਨਾ ਚਿਰ ਐਸੇ ਇਨਸਾਨ ਦਾ ਜ਼ਿਕਰ ਚੱਲਦਾ ਰਹੇਗਾ। ਤੇ ਪਾਤਸ਼ਾਹ ਜੀ ਕਿਰਪਾ ਕਰਦੇ, ਜੇ ਤਿਸ ਨਦਰ ਨ ਆਵਈ ਤਾਂ ਵਾਤ ਨ ਪੁੱਛੇ ਕੇ। ਕਹਿੰਦੇ ਜੇ ਰੱਬ ਦੇ ਗੁਣ ਚੇਤੇ ਨਹੀਂ ਆਏ ਤਾਂ ਕਿਸੇ ਨੇ ਤੇਰੀ ਗੱਲ ਨਹੀਂ ਪੁੱਛਣੀ। ਕੀਟਾਂ ਅੰਦਰ ਕੀਟ ਕਰ ਦੋਸ਼ੀ ਰੂਪ ਧਰੇ। ਕਹਿੰਦੇ ਪਰਮਾਤਮਾ ਨੇ ਕੀੜਿਆਂ ਦੇ ਵਿੱਚ ਨਿੱਕਾ ਜਿਹਾ ਕੀੜਾ ਥਾਪ ਕੇ ਉਹਦੇ ਉੱਤੇ ਨਾ ਭੁੱਲਣ ਦਾ ਦੋਸ਼ ਲਾ ਦਿੱਤਾ ਤੇ ਦੋਸ਼ ਲਾ ਕੇ ਉਹਨੂੰ ਸਜ਼ਾ ਦੇਣੀ ਸ਼ੁਰੂ ਕਰ ਦਿੱਤੀ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਫੇਰ ਅਰਦਾਸ ਕਰਦੇ ਨੇ, ਕਹਿਣ ਲੱਗੇ, ਪਿਆਰਿਓ, ਗੁਣਹੀਣ ਮਨੁੱਖ ਦੇ ਵਿੱਚ ਪਰਮਾਤਮਾ ਆਪ ਹੀ ਗੁਣ ਭਰਦਾ ਹੈ। ਜਦੋਂ ਕੋਈ ਬੰਦਗੀ ਦੇ ਸੱਚੇ ਮਾਰਗ ਤੇ ਚੱਲਦਾ ਹੈ, ਮਿਹਨਤ ਕਰਦਾ ਹੈ, ਭਾਵੇਂ ਸੰਸਾਰੀ ਗੁਣ ਵੀ ਇਕੱਠੇ ਕਰਨੇ ਤਾਂ ਮਿਹਨਤ ਕਰਨੀ ਪੈਂਦੀ ਹੈ। ਸੰਸਾਰੀ ਰੁਤਬਿਆਂ ਵਾਸਤੇ ਵੀ ਮਿਹਨਤ ਕਰਨੀ ਪੈਂਦੀ ਹੈ ਤੇ ਨਿਰੰਕਾਰ ਦੇ ਘਰ ਤੱਕ ਸਫਲ ਹੋਣ ਵਾਸਤੇ ਵੀ ਮਿਹਨਤ ਕਰਨੀ ਪੈਂਦੀ ਹੈ। ਪਰ ਉਸ ਮਿਹਨਤ ਦੇ ਨਾਲ ਨਾਲ ਰਹਿਮਤ ਦੀ ਲੋੜ ਪੈਂਦੀ ਹੈ, ਬਖਸ਼ਿਸ਼ ਦੀ ਲੋੜ ਪੈਂਦੀ ਹੈ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਤੇ ਪਿਆਰਿਓ, ਗੁਣਹੀਣ ਮਨੁੱਖ ਨੂੰ ਪਰਮਾਤਮਾ ਆਪ ਗੁਣ ਬਖਸ਼ਿਸ਼ ਕਰਦਾ ਏ ਤੇ ਜਿਨ੍ਹਾਂ ਦੇ ਕੋਲੇ ਗੁਣ ਨੇ, ਉਹ ਵੀ ਪਰਮਾਤਮਾ ਦੇ ਦਿੱਤੇ ਹੋਏ। ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੇ ਗੁਣਾਂ ਤੋਂ ਹੀਣਾ ਭੂਮੀਆ ਚੋਰ ਆਉਂਦਾ ਏ, ਗੁਰੂ ਭਾਈ ਭੂਮੀਆ ਬਣਾ ਕੇ ਭੇਜਦੇ ਨੇ। ਸੱਜਣ ਠੱਗ ਆਉਂਦਾ ਏ, ਗੁਰੂ ਨਾਨਕ ਜੀ ਭਾਈ ਸੱਜਣ ਬਣਾ ਦਿੰਦੇ ਨੇ। ਵਲੀ ਕੰਧਾਰੀ ਹੰਕਾਰ ਦੇ ਵਿੱਚ ਆਉਂਦਾ ਏ, ਪਾਤਸ਼ਾਹ ਉਹਦਾ ਹੰਕਾਰ ਤੋੜ ਕੇ ਉਹਨੂੰ ਇਨਸਾਨੀਅਤ ਤੌਰ ਤੇ ਪਰਉਪਕਾਰੀ ਬਣਾ ਦਿੰਦੇ ਨੇ। ਕੌਡਾ ਰਾਖਸ਼ ਬਣ ਕੇ ਆਉਂਦਾ ਏ, ਕਿਉਂਕਿ ਉਹਨੂੰ ਇੰਨਾ ਕੁ ਦੁਨੀਆ ਨੇ ਜਲੀਲ ਕੀਤਾ, ਵੱਡੇ ਜਾਤ ਭਲਵਾਨੀਆਂ ਨੇ ਉਹਨੂੰ ਜਲੀਲ ਕੀਤਾ। ਉਹ ਇਨਸਾਨ ਮਨੁੱਖਤਾ ਦੇ ਨਾਲ ਵੱਡੇ ਬ੍ਰਾਹਮਣਾਂ ਦੇ ਨਾਲ ਇੰਨੀ ਈਰਖਾ ਪਾਲ ਕੇ ਬਹਿ ਗਿਆ। ਉਹ ਜਿਸ ਜੰਗਲ ਦੇ ਵਿੱਚ ਰਹਿੰਦਾ ਸੀ, ਉੱਥੋਂ ਗਰੀਬਾਂ ਨੂੰ ਕੁਝ ਨਹੀਂ ਸੀ ਕਹਿੰਦਾ ਤੇ ਬ੍ਰਾਹਮਣਾਂ ਨੂੰ ਕਤਲ ਕਰ ਦਿੰਦਾ। ਉਹ ਕਹਿੰਦਾ ਸੀ, ਤੁਸੀਂ ਸਮਾਜ 'ਚ ਜਲੀਲ ਕੀਤਾ ਏ, ਅੱਜ ਇੱਥੇ ਰਾਜ ਮੇਰਾ ਏ, ਸੁੱਟ ਕੇ ਦਿਖਾਓ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਾ ਕੇ ਸਮਝਾਇਆ, ਕਹਿਣ ਲੱਗੇ, ਨਹੀਂ ਭਾਈ ਕੌਡੇ, ਮਨੁੱਖ ਮਨੁੱਖ ਹੀ ਨੇ, ਕਿਸੇ ਦੇ ਕੋਲੇ ਗੁਣ ਨੇ, ਕਿਸੇ ਦੇ ਕੋਲੇ ਅਵਗੁਣ ਨੇ। ਆਪਾਂ ਗੁਣੀ ਗਿਆਨੀਆਂ ਦਾ ਸਾਥ ਦੇਣਾ ਹੈ ਤੇ ਅਵਗੁਣਾਂ ਵਾਲਿਆਂ ਨੂੰ ਵੀ ਗੁਣ ਦੇ ਕੇ ਉਹਨਾਂ ਦਾ ਜੀਵਨ ਸਵਾਰਨਾ ਹੈ। ਇਸ ਕਰਕੇ ਚਤਰੋ ਕਾਰਤ ਛੱਡ ਦੇ, ਆ ਰਾਖਸ਼ ਬਿਰਤੀ ਛੱਡ, ਮਨੁੱਖਤਾ ਦੀ ਬਿਰਤੀ ਧਾਰਨ ਕਰ, ਆ ਤੈਨੂੰ ਦੇਵਤਾ ਬਣਾ ਦੂੰ। ਗੁਰੂ ਨਾਨਕ ਪਾਤਸ਼ਾਹ ਜੀ ਨੇ ਦੈਵੀ ਗੁਣ ਦੇ ਕੇ ਕੌਡੇ ਰਾਖਸ਼ ਤੋਂ ਭਾਈ ਕੌਡਾ ਭੀਮ ਬਣਾ ਦਿੱਤਾ। ਉਹ ਵੱਖਰੀ ਗੱਲ ਹੈ, ਫੋਟੋਆਂ ਵਾਲਿਆਂ ਨੇ ਦੰਦ ਵੱਡੇ ਵੱਡੇ ਲਾ ਦਿੱਤੇ, ਐਸੀ ਗੱਲ ਨਹੀਂ ਸੀ। ਉਹਦੀ ਬਿਰਤੀ ਰਾਖਸ਼ ਬਣ ਗਈ ਸੀ, ਕਿਉਂਕਿ ਜਦੋਂ ਕਿਸੇ ਨੂੰ ਜਲੀਲ ਕਰਾਂਗੇ, ਉਹ ਦੋ ਹੀ ਕੰਮ ਕਰੇਗਾ, ਜਾਂ ਆਤਮ ਹੱਤਿਆ ਕਰ ਲਏਗਾ ਤੇ ਜਾਂ ਉਹ ਸੰਘਰਸ਼ ਦਾ ਰਾਹ ਚੁਣ ਲਏਗਾ। ਉਹਨੂੰ ਫਿਰ ਉਹ ਅੱਤਵਾਦੀ ਕਹਿ ਲਓ, ਖਾੜਕੂ ਕਹਿ ਲਓ, ਉਹ ਫਿਰ ਉਸ ਮਾਰਗ ਤੇ ਤੁਰ ਪੈਂਦਾ ਹੈ। ਤੇ ਉਸ ਸਮੇਂ ਦੇ ਵਿੱਚ ਉਹ ਵੀ ਉਸ ਮਾਰਗ ਤੇ ਤੁਰਿਆ ਸੀ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਆ ਪਿਆਰਿਆ, ਤੈਨੂੰ ਗੁਣ ਬਖਸ਼ਦੇ ਆ, ਜਿਹੜੇ ਤੈਨੂੰ ਲੋਕ ਨਫ਼ਰਤ ਕਰਦੇ ਸੀ, ਤੇਰੇ ਪੈਰਾਂ 'ਚ ਬਿਠਾ ਦਾਂਗੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣਾ ਗਿਆਨ ਦੇ ਕੇ ਉਸੇ ਮਨੁੱਖ ਨੂੰ ਪ੍ਰਚਾਰਕ ਥਾਪਿਆ ਉਹਨਾਂ ਸਮਿਆਂ 'ਚ। ਤੇ ਜਿਹੜੇ ਲੋਕ ਨਫ਼ਰਤ ਕਰਦੇ ਸੀ, ਫਿਰ ਉਹ ਆ ਕੇ ਵਿਚਾਰ ਚਰਚਾ ਕਰਕੇ ਜ਼ਿੰਦਗੀ ਨੂੰ ਸਿੱਖਣ ਲੱਗ ਪਏ, ਜ਼ਿੰਦਗੀ ਦੇ ਗੁਣ ਸਿੱਖਣ ਲੱਗ ਪਏ। ਤੇ ਮਾਲਕ ਜੀ ਕਹਿੰਦੇ ਨੇ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ, ਤੇਹਾ ਕੋਈ ਨ ਸੁਝਈ, ਜੇ ਤਿਸ ਗੁਣ ਕੋਇ ਕਰੇ। ਕਹਿੰਦੇ ਹੋਰ ਕੋਈ ਵੀ ਨਹੀਂ ਜਿਹੜਾ ਗੁਣਹੀਣਾਂ ਨੂੰ ਗੁਣ ਬਖਸ਼ਿਸ਼ ਕਰ ਸਕੇ। ਇੱਕ ਪਰਮਾਤਮਾ ਹੈ ਤੇ ਦੂਜਾ ਪਰਮਾਤਮਾ ਦੇ ਪਿਆਰੇ ਨੇ, ਜਿਹੜੇ ਪਰਮਾਤਮਾ ਦੇ ਗੁਣ ਗਾਉਂਦੇ ਨੇ। ਤੇ ਜਿਹੜਾ ਜਿਹੜਾ ਇਨਸਾਨ ਉਹਨਾਂ ਦੀ ਸੰਗਤ ਵਿੱਚ ਬੈਠ ਗਿਆ, ਉਹ ਗੁਣੀ ਗਿਆਨੀ ਬਣ ਕੇ ਆਪਣਾ ਜੀਵਨ ਬਤੀਤ ਕਰਨ ਲੱਗ ਜਾਂਦਾ ਹੈ, ਉਹ ਸੋਹਣੇ ਜੀਵਨ ਵਾਲਾ ਬਣ ਜਾਂਦਾ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਆਪ ਸਭ ਦਾ ਧੰਨਵਾਦ, ਸ਼ੁਕਰਾਨਾ ਗੁਰੂ ਸਾਹਿਬ ਪਾਤਸ਼ਾਹ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।